ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਆਪਣੀ ਫੈਮਿਲੀ ਦੇ ਨਾਲ ਮਿਲਾ ਰਹੇ ਹਾਂ। ਮੈਂ ਅੱਜ ਆਈ ਹਾਂ ਆਪਣੇ ਪੇਕੇ ਪਿੰਡ ਤੇ ਆਪਣੇ ਬਹੁਤ ਹੀ ਪੁਰਾਣੇ ਘਰ ਦੇ ਵਿੱਚ, ਜਿਹੜਾ ਕਿ ਤੀਹ ਪੈਂਤੀ ਸਾਲ ਪੁਰਾਣਾ ਬਣਿਆ ਹੋਇਆ ਆ। ਤੇ ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ।
YouTube ਤੇ।
ਤੇ ਅਸੀਂ ਸ਼ੁਰੂਆਤ ਕਰਦੇ ਹਾਂ ਆਪਣੇ ਨਵੇਂ ਬਲੌਗ ਦੇ ਨਾਲ। ਇਹ ਸਾਡੀ ਸਾਰੀ ਫੈਮਿਲੀ ਆ ਤੇ ਇਸ ਘਰ ਦੇ ਵਿੱਚ ਸਾਡਾ ਬਚਪਨ ਆ ਤੇ ਜਵਾਨੀ ਸਾਰੀ ਇੱਥੇ ਬੀਤੀ ਆ। ਅਸੀਂ ਸਾਰਾ ਪਰਿਵਾਰ ਜਦੋਂ ਇਕੱਠੇ ਸੀ। ਅੱਜ ਅਸੀਂ ਇਸ ਪੁਰਾਣੇ ਘਰ ਦੇ ਨਾਲ ਆਪਣੀਆਂ ਯਾਦਾਂ ਤਾਜ਼ੀਆਂ ਕਰ ਰਹੇ ਹਾਂ ਤੇ ਅੱਜ ਇਹਦਾ ਸਮਾਂ ਆਇਆ ਤੇ ਸਾਰੇ ਆਪਣੋ ਆਪਣੇ ਕੰਮਾਂ ਨੂੰ ਲੈ ਕੇ ਥੋੜਾ ਜਿਹਾ ਉੱਪਰ ਉੱਠ ਗਏ ਨੇ। ਇਹ ਸਾਡੇ ਪਾਪਾ ਜੀ ਨੇ ਬਜ਼ੁਰਗ, ਜਿਹੜੇ ਸ਼ੁਰੂ ਤੋਂ ਵਿਚਾਰੇ ਮਿਹਨਤ ਕਰਦੇ ਆਏ ਨੇ, ਇਹਨਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਇਹਨਾਂ ਦੇ ਪੁੱਤਰ ਨੇ ਤੇ ਇੱਕ ਸਾਡਾ ਵੀਰ ਬਾਹਰ ਬੈਠਾ ਆ ਬੜੀ ਦੂਰ ਅਮਰੀਕਾ 'ਚ, ਤੇ ਅੱਜ ਉਹ ਸਾਡੇ ਨਾਲ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ, ਜਿੱਥੇ ਵੀ ਹੈ ਰਾਜੀ ਰਹਿਣ, ਕਦੀ ਨਾ ਕਦੀ ਫੇਰ ਆਣਗੇ। ਤੇ ਅੱਜ ਮੇਰਾ ਛੋਟਾ ਵੀਰ ਇਸ ਘਰ ਨੂੰ, ਜੋ ਕਿ ਉਹ ਇਹਨਾਂ ਦੇ ਹਿੱਸੇ ਆਇਆ ਸੀ, ਇਹਨਾਂ ਨੇ ਇੱਥੇ ਕਾਫੀ ਸਮਾਂ ਗੁਜ਼ਾਰਿਆ। ਸਾਡੇ ਸਾਰਿਆਂ ਦੇ ਵਿਆਹ ਹੋ ਗਏ, ਅਸੀਂ ਆਪਣੇ ਆਪਣੇ ਘਰ ਚਲੀਆਂ ਗਈਆਂ ਤੇ ਅੱਜ ਇਸ ਇਹਦੀ ਵਾਰੀ ਆਈ ਆ ਨਵਾਂ ਘਰ ਬਣਾਉਣ ਦੀ। ਤੇ ਤੁਹਾਨੂੰ ਦੇਖਿਆ ਹੀ ਆ ਤੁਸੀਂ ਵੀਡੀਓ 'ਚ, ਦੇਖੋ ਕਿੰਨਾ ਪੁਰਾਣਾ ਹੋ ਗਿਆ ਆ। ਤੇ ਕਹਿੰਦੇ ਨਹੀਂ ਹੁੰਦੇ, ਹੌਲੀ ਹੌਲੀ ਤੇ ਸਮਾਂ ਸਭ ਦਾ ਆ ਜਾਂਦਾ ਹੈ, ਭਾਵੇਂ ਟਾਈਮ ਲੱਗਦਾ ਹੈ, ਪਰ ਟਾਈਮ ਆਉਂਦਾ ਜ਼ਰੂਰ ਆ ਵਧੀਆ। ਅੱਜ ਇਸ ਘਰ ਦੀ ਵਾਰੀ ਆ ਗਈ ਆ ਤੇ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਸਾਰੇ ਭੈਣ ਭਰਾ ਅੱਜ ਇਕੱਠੇ ਹੋਏ ਆ। ਸ- ਅਸੀਂ ਸੋਚਿਆ ਸੀ ਕਿ ਇਸ ਘਰ ਨੂੰ ਇੱਕ ਬੁੱਕਲ ਚ ਲਈਏ ਤੇ ਇਸ ਘਰ ਦੀਆਂ ਯਾਦਾਂ ਨੂੰ ਇੱਕ ਇਕੱਠਾ ਕਰੀਏ ਤਾਂ ਕਿ ਅਸੀਂ ਹਮੇਸ਼ਾ ਇਸ ਘਰ ਦੇ ਨਾਲ ਜੁੜੇ ਰਹੀਏ। ਦੇਖੋ, ਜਿਹੜੀ ਚੀਜ਼ ਇੱਕ ਵਾਰੀ ਪੁਰਾਣੀ ਹੋ ਗਈ ਆ, ਉਹਨੂੰ ਨਵਾਂ ਤਾਂ ਆਪਾਂ ਬਣਾਉਣਾ ਹੀ ਹੁੰਦਾ ਹੈ, ਹਨਾ? ਹਰੇਕ ਚੀਜ਼ ਨੂੰ ਨਵਾਂ ਪੁਰਾਣਾ ਕਰਨਾ ਹੁੰਦਾ ਹੈ। ਤੇ ਸਾਡੇ ਅੱਜ ਵੀਰ ਦੇ ਛ- ਮੇਰੇ ਛੋਟੇ ਵੀਰ ਦੇ ਘਰ ਨੂੰ ਅੱਜ ਭਾਗ ਲੱਗਣ ਲੱਗੇ ਨੇ ਤੇ ਇਹ ਆਪਣਾ ਇਸ ਘਰ ਨੂੰ ਇੱਟ ਇੱਟ ਨੂੰ ਚੱਕ ਕੇ ਢਾਹ ਕੇ ਇੱਥੇ ਨਵਾਂ ਘਰ ਬਣਾਉਣ ਲੱਗੇ ਨੇ। ਤੇ ਅਸੀਂ ਵੀ, ਮੈਂ ਵੀ ਥੋੜੇ ਜਿਹਾ ਇਮੋਸ਼ਨਲ ਹੋ ਰਹੀ ਹਾਂ ਤੇ ਮੇਰੀ ਆਵਾਜ਼ ਵੀ ਕੰਬ ਰਹੀ ਆ, ਪਰ ਸਾਨੂੰ ਖੁਸ਼ੀ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਕਿ ਜਿਹੜਾ ਸਾਡਾ ਪੁਰਾਣਾ ਘਰ, ਜੱਦੀ ਘਰ ਸੀ, ਅੱਜ ਉਹਦੀ ਅੱਜ ਉਹ ਨਵਾਂ ਬਣਨ ਲਈ ਜਾ ਰਿਹਾ ਆ।
ਮਿਹਨਤ ਕਰਕੇ ਬਣਾਇਆ ਸੀ।
ਤੇ ਅੱਜ ਅਸੀਂ ਇੱਥੇ ਇਕੱਠੇ ਹੋ ਕੇ ਸੋਚਿਆ ਇਹਦੇ ਨਾਲ ਕੁਝ ਯਾਦਾਂ ਜੋੜੀਏ। ਜਦੋਂ ਚੀਜ਼ ਕਹਿੰਦੇ ਨੇ ਉਹਨੇ ਢਾਹ ਜਾਵੇ, ਸਾਡੇ ਅੱਖਾਂ ਤੋਂ ਦੂਰ ਹੋ ਜਾਂਦੀ ਹੈ, ਪਰ ਜੇ ਕਿਸੇ ਚੀਜ਼ ਨੂੰ ਕੈਦ ਕੀਤਾ ਜਾਵੇ, ਉਹ ਹਮੇਸ਼ਾ ਸਾਡੇ ਨਾਲ ਜੁੜੀ ਰਹਿੰਦੀ ਹੈ। ਤੇ ਇਸ ਲਈ ਤੇ ਤੁਸੀਂ ਸਾਰੇ ਹੀ ਅਸੀਸਾਂ ਦਿਓ ਇਸ ਘਰ ਨੂੰ, ਇਸ ਉਸਾਰੀ ਨੂੰ ਨਵਾਂ ਬਣਨ ਦੇ ਲਈ। ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਅਹ, ਬਿਨਾਂ ਕਿਤੇ ਵਿਘਨ ਤੋਂ, ਕਿਸੇ ਵਿਘਨ ਤੋਂ ਨੇਪਰੇ ਚਾੜੇ ਤੇ ਵਧੀਆ ਸੋਹਣੇ ਮਹਿਲ ਇੱਥੇ ਬਣਨ। ਤੇ ਮੇਰੇ ਬਾਬਲ ਜਿਹੜਾ ਕਿ ਇਹ ਦਿਨ ਰਾਤ ਮਿਹਨਤ ਕਰਕੇ ਬਜ਼ੁਰਗ ਹੋ ਗਏ ਸੀ।
ਦਿਨ ਰਾਤ ਮਿਹਨਤ ਕਰਦਾ ਤਾ।
ਮਿਹਨਤ ਬਹੁਤ ਕਰੀ ਇਹਨਾਂ ਨੇ, ਸਾਡੇ ਪਾਪਾ ਜੀ ਉਹਨਾਂ ਨੇ ਬਹੁਤ ਜ਼ਿਆਦਾ।
ਸਾਨੂੰ ਪਾਲਿਆ, ਅਸੀਂ ਇਸ ਘਰ 'ਚ ਖੇਡੇ, ਵੱਡੇ ਹੋਏ ਹਨਾ, ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਇਸ ਘਰ ਨੂੰ ਬਣਾ। ਅਸੀਂ ਇਸ ਯਾਦ ਨੂੰ ਖੋਣਾ ਨਹੀਂ ਚਾਹੁੰਦੇ ਤੇ ਹੋਰ ਨਵਾਂ ਬਣਾਉਣਾ ਚਾਹੁੰਦੇ ਆ ਤੇ ਇਹਨੂੰ ਇੱਕ ਕੈਮਰੇ ਦੇ ਵਿੱਚ ਕੈਦ ਕਰਨਾ ਚਾਹੁੰਦੇ ਆ ਕਿ ਹਮੇਸ਼ਾ ਸਾਨੂੰ ਇਸ ਘਰ ਦੀ, ਕਿਉਂਕਿ ਜਦੋਂ ਅਸੀਂ ਇਹ ਘਰ ਬਣਾਇਆ ਸੀ ਨਾ, ਇਸ ਘਰ ਦੀ ਇੱਕ ਇੱਕ ਇੱਟ ਇਹ ਸਾਡੇ ਹੱਥਾਂ 'ਚੋਂ ਲੱਗੀ ਆ। ਮੇਰੇ ਵੱਡੇ ਵੀਰ ਜੀ ਨੇ, ਇਹ ਮੇਰੇ ਵੱਡੇ ਵੀਰ ਜੀ ਨੇ ਜਦੋਂ ਇਹ ਭਰਤੀ ਹੋਏ, ਇਹਨਾਂ ਨੇ ਘਰ ਨੂੰ ਅੱਗੇ ਵਧਾਇਆ। ਸਾਡੇ ਪਾਪਾ ਜੀ ਸਾਨੂੰ ਸਾਰਿਆਂ ਨੂੰ ਵੱਡਾ ਕੀਤਾ। ਇੰਨੀ ਕੁ ਸਮਾਂ ਅਸੀਂ ਤੁਹਾਨੂੰ ਹਰੇਕ ਗੱਲ ਸਾਹਮਣੇ ਨਹੀਂ ਕਰ ਸਕਦੇ। ਕੁਝ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਅਸੀਂ ਐਕਸਪਲੇਨ ਕਰਕੇ ਸਾਹਮਣੇ ਨਹੀਂ ਰੱਖ ਸਕਦੇ, ਪਰ ਸਾਡੇ ਅੰਦਰ ਉਹ ਇੰਨੀਆਂ ਬੈਠੀਆਂ ਹੁੰਦੀਆਂ ਨੇ ਨਾ, ਹੰਝੂ ਆ ਜਾਂਦੇ ਨੇ ਉਹ ਚੀਜ਼ਾਂ ਨੂੰ ਯਾਦ ਕਰਕੇ। ਤੇ ਸਾਡੇ ਵੀਰ ਜੀ ਨੇ, ਇਹਨਾਂ ਦਾ ਇਸ ਘਰ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ। ਪਰ ਮੈਂ ਸੋਚਦੀ ਹਾਂ, ਮੈਂ ਪਰਮਾਤਮਾ ਦਾ ਇਹ ਵੀ ਸ਼ੁਕਰ ਕਰਦੀ ਹਾਂ, ਸੱਚੇ ਪਾਤਸ਼ਾਹ, ਜਦੋਂ ਸਾਡੇ ਗਲੀ ਗੁਆਂਢ 'ਚ ਸਭ ਦੇ ਘਰ ਬਣੇ ਸੀ ਨਾ, ਤੇ ਜਦੋਂ ਇਹ ਸਾਡਾ ਘਰ ਬਣਿਆ, ਅੱਜ ਤੁਸੀਂ ਦੇਖੋਗੇ ਇਹਦੇ ਹਾਲਾਤ ਕੀ ਨੇ ਹਨਾ।
ਅਸੀਂ ਸੋਚਦੇ ਸੀ ਵੀ ਸਾਡੇ ਵੀ ਘਰ ਹੋਵੇ।
ਤੇ ਕੋਸ਼ਿਸ਼ ਸੀ ਮੇਰੇ ਵੀਰ ਦੀ ਵੀ ਇਹਨੂੰ ਨਵਾਂ ਬਣਾਉਣਾ, ਇਹਨੂੰ ਬਹੁਤਾ ਸਵਾਰਿਆ ਨਹੀਂ ਵੀ ਕਾਹਨੂੰ ਪੈਸੇ ਵੇਸਟ ਕਰਨੇ ਨੇ ਬਾਰ-ਬਾਰ, ਕਦੀ ਆਹ ਕਰਾਓ ਕਦੀ ਆਹ ਕਰਾਓ, ਵੀ ਚਲੋ ਇੱਕ ਦਿਨ ਆਪਾਂ ਇਹਨੂੰ ਨਵਾਂ ਬਣਾ ਦੇਣਾ ਆ। ਪਰ ਜਦੋਂ ਅਸੀਂ ਇਹਨੂੰ ਨਵਾਂ ਬਣਾਇਆ ਸੀ, ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ, ਸੱਚੇ ਪਾਤਸ਼ਾਹ, ਉਦੋਂ ਸਾਰੇ ਸਾਡੇ ਆਂਢ ਗੁਆਂਢ ਦੇ ਵਿੱਚੋਂ ਆਪਣੇ ਘਰ ਵੀਰ ਜੀ ਸਭ ਤੋਂ ਪਹਿਲਾਂ ਫੈਸਿਲਿਟੀ ਆਈ ਸੀ ਹਨਾ।
ਸਾਡਾ ਘਰ। ਹੂੰ।
ਉਦੋਂ ਕਿ ਸਾਡੇ ਕਿਸੇ ਦੇ ਘਰ ਦੇ ਵਿੱਚ ਕਿਸੇ ਦੇ ਟੂਟੀ ਨਹੀਂ ਸੀ, ਕਿਸੇ ਦੇ ਮੋਟਰ ਨਹੀਂ ਸੀ, ਪਰ ਪਰਮਾਤਮਾ ਨੇ ਫਿਰ ਵੀ ਸਭ ਤੋਂ ਪਹਿਲਾਂ ਸਾਨੂੰ ਫੈਸਿਲਿਟੀ ਦਿੱਤੀ ਹੈ ਨਾ।
ਨਲਕਿਆਂ ਨਾਲ, ਨਲਕਿਆਂ ਨਾਲ ਕਰ।
ਤੇ ਵੀ ਸਾਡੇ ਆਂਢੀ ਗੁਆਂਢੀ ਵੀ ਇਸ ਸਾਡੇ ਵਿਹੜੇ ਦੇ ਵਿੱਚ ਸਾਡੀ ਮੋਟਰ ਤੇ ਕੱਪੜੇ ਧੋਣ ਆਉਂਦੇ ਹੁੰਦੇ ਸੀ ਹੈ ਨਾ। ਤੇ
ਸਾਡੇ ਵਿਹੜੇ ਦੇ ਵਿੱਚ ਟਾਹਲੀ ਹੁੰਦੀ ਸੀ, ਆਂਢੀ ਗੁਆਂਢੀ ਸਾਰੇ ਆ ਕੇ ਇੱਥੇ ਬੈਠਦੇ ਸੀ।
ਵੱਡੀ ਭਾਬੀ ਜਾਂਦੀ ਰਹੀ ਆ ਗੁਆਂਢੀਆਂ ਦੇ ਕੱਪੜੇ ਧੋਣ, ਵੱਡੀ ਭਾਬੀ ਵੀ।
ਤੇ ਇੱਕ ਮੇਰੇ ਮਾਮਾ ਜੀ ਦਾ ਬੇਟਾ ਸੀ ਜੋ ਕਿ ਅੱਜ ਉਹ ਦਿੱਲੀ ਦੇ ਵਿੱਚ ਨੇ, ਤੇ ਅਸੀਂ ਉਹਨੂੰ ਮੀਤਾ ਵੀਰ ਜੀ ਕਹਿੰਦੇ ਸੀ ਹਨਾ, ਉਹਨਾਂ ਦਾ ਨਾਂ ਗੁਰਮੀਤ ਸਿੰਘ ਆ ਵੈਸੇ। ਤੇ ਉਹਨਾਂ ਨੇ ਇਹ ਸਾਡਾ ਘਰ ਬਣਾਇਆ ਸੀ। ਅਸੀਂ ਤਿੰਨੋਂ ਭੈਣਾਂ ਤੇ ਉਸ ਵੀਰ ਦੇ ਨਾਲ ਰਲ ਕੇ ਅਸੀਂ ਕੰਮ ਕੀਤਾ। ਵੀਰ ਜੀ ਡਿਊਟੀ ਤੇ ਹੁੰਦੇ ਸੀ, ਇਹਨਾਂ ਨੇ ਪੈਸਿਆਂ ਦੀ ਵੱਧ ਤੋਂ ਵੱਧ ਮਦਦ ਕੀਤੀ। ਸਾਡੇ ਪਾਪਾ ਜੀ ਕੋਲ ਜੋ ਵੀ ਹੈ ਸੀ ਇਹਨਾਂ ਨੇ ਆਪਣਾ ਲਾਇਆ। ਜੇ ਵੀਰ ਜੀ ਕੋਲ ਜੋ ਕਮਾਉਂਦੇ ਸੀ, ਸਾਡੇ ਵੱਡੇ ਵੀਰ ਜੀ ਕੋਲ, ਉਹ ਵੀ ਇਸ ਤੇ ਲਾਉਂਦੇ ਰਹੇ। ਪਰ ਅਸੀਂ ਧੀਆਂ, ਜੋ ਅਸੀਂ ਆਪਣੇ ਧੀਆਂ ਦੇ ਫਰਜ਼ ਬਣਾਏ ਇੱਕ ਪਿਓ ਦੀਆਂ ਧੀਆਂ ਹੋਣ ਦੇ ਨਾਤੇ, ਜੋ ਅਸੀਂ ਕਰ ਸਕਦੇ ਉਸ ਉਸ ਟਾਈਮ 'ਚ ਅਸੀਂ ਸਭ ਕੁਝ ਕੀਤਾ। ਪਾਪਾ ਜੀ ਦੇ ਨਾਲ ਖੇਤ 'ਚ ਵੀ ਕੰਮ ਕੀਤੇ। ਤੇ ਜਦੋਂ ਇਸ ਘਰ ਨੂੰ ਬਣਾਇਆ ਤੇ ਇੱਕ ਸਾਡੇ ਕੋਲ ਇੱਕ ਨੌਕਰ ਰੱਖਿਆ ਹੋਇਆ ਸੀ ਅਸੀਂ, ਜਿਹੜਾ ਕਿ ਉਦੋਂ ਗਾਰੇ ਮਿੱਟੀ ਸੀਮਿੰਟ ਨੂੰ ਤਿਆਰ ਕਰਨਾ, ਉਹਨੇ ਤਿਆਰੀ ਕਰਨੀ।
ਤੇ ਵੀਰ ਜੀ, ਉਦੋਂ ਤਾਂ ਹਨਾ ਵੀ ਸੀਮਿੰਟ ਵਿੱਚ ਘੱਟ ਹਨਾ ਰਲਾਉਂਦੇ ਸੀ ਤੇ ਗਾਰੇ ਦਾ ਗਾਰੇ ਦੇ ਵਿੱਚ ਹੀ ਚਣਾਈ ਕੀਤੀ ਜਾਂਦੀ ਸੀ।
ਇਹ ਗਾਰੇ ਦੀ ਚਨਾਈ ਹੋਈ ਆ ਸਾਰੀ।
ਇੱਕ ਰੱਖਿਆ ਹੁੰਦਾ ਸੀ। ਅਸੀਂ ਦੋਵੇਂ ਭੈਣਾਂ ਨੇ ਇੱਟਾਂ ਢੋਣੀਆਂ, ਅੰਦਰ ਲਿਆਉਣੀਆਂ ਤੇ ਦੋ ਘੰਟੇ ਇੱਟਾਂ ਢੋਣੀਆਂ। ਮੇਰੀ ਵੱਡੀ ਭੈਣ ਤੇ ਜਿਹਦੇ ਅੱਜ ਗੋਡੇ ਵੀ ਦੁਖਣ ਲੱਗ ਗਏ ਨੇ, ਇਹਨਾਂ ਨੇ ਚੁੱਲ੍ਹਾ ਚੌਂਕਾ ਸੰਭਾਲਣਾ। ਸਾਡੇ ਮਾਤਾ ਪਿਤਾ ਇਹ ਬਜ਼ੁਰਗ ਹੋ ਗਏ ਨੇ ਤੇ ਇਹਨਾਂ ਨੇ ਖੇਤ ਦਾ ਕੰਮ ਸੰਭਾਲਣਾ, ਸਾਰੇ ਕੰਮ ਆਪਣੇ ਹੱਥੀਂ ਕਰਦੇ ਸੀ। ਤੇ ਅਸੀਂ ਵੀਰ ਜੀ ਨਾਲ, ਸਾਡੇ ਮਾਮਾ ਜੀ ਦਾ ਬੇਟਾ ਸੀ ਜਿਹੜਾ, ਅਸੀਂ ਉਹਦੇ ਨਾਲ ਕੰਮ ਕਰਦੀਆਂ ਸੀ। ਮੇਰੀ ਭੈਣ ਨੇ ਵੀਰ ਜੀ ਦੇ ਨਾਲ ਖੜਨਾ, ਇੱਟ ਫੜਾਉਣੀ, ਮੈਂ ਇਹਨਾਂ ਨੂੰ ਇੱਟਾਂ ਚੱਕ ਚੱਕ ਕੇ ਫੜਾਉਣੀਆਂ। ਤੇ ਇਸ ਘਰ ਦੇ ਵਿੱਚ ਕਹਿਣ ਦੀ ਮੁੱਕ ਦੀ ਗੱਲ ਕਿ ਇੱਕ ਇੱਕ ਇੱਟ ਸਾਡੇ ਹੱਥੀਂ ਲੱਗੀ ਹੋਈ ਆ ਜਾ ਕੇ, ਕੋਈ ਮਜ਼ਦੂਰ ਵੀ ਨਹੀਂ ਸੀ ਰੱਖਿਆ, ਜਿਹੜਾ ਕਿ ਇੱਕ ਸਿਰਫ ਤਸਲਾ ਬਣਾਉਣ ਵਾਸਤੇ ਰੱਖਿਆ ਸੀ।
ਹੱਥ ਦੇ ਲੱਗੀ ਹੈ।
ਤੇ ਸਾਨੂੰ ਇਸ ਘਰ ਨਾਲ ਬਹੁਤ ਮੋਹ ਆ, ਭਾਵੇਂ ਬਹੁਤ ਪੁਰਾਣਾ ਹੋ ਗਿਆ ਆ, ਪਰ ਇਹਦੀਆਂ ਯਾਦਾਂ ਇਹਦੀਆਂ ਜਿਹੜੀਆਂ ਆ ਉਹ ਸਾਡੇ ਦਿਲ ਦੇ ਵਿੱਚ ਜਿਵੇਂ ਕਹਿੰਦੇ ਵੀ ਤੁੰਨ ਤੁੰਨ ਕੇ ਭਰੀਆਂ ਹੋਈਆਂ ਨੇ ਤੇ ਅਸੀਂ ਇਹਨਾਂ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਸਾਨੂੰ ਬਹੁਤ ਪਿਆਰੀਆਂ ਲੱਗਦੀਆਂ ਆ। ਇੱਥੇ ਅਸੀਂ ਲੜੇ ਵੀ ਆ, ਹੱਸੇ ਵੀ ਆ, ਸਭ ਕੁਝ ਹੋਇਆ ਇਸ ਪਰਿਵਾਰ ਦੇ ਵਿੱਚ ਹਨਾ। ਹੱਸਦੇ ਖੇਡਦੇ ਪਤਾ ਹੀ ਨਹੀਂ ਲੱਗਿਆ ਕਦੋਂ ਸਮਾਂ ਲੰਘ ਗਿਆ। ਅੱਜ ਸਾਨੂੰ ਐਵੇਂ ਲੱਗਦਾ ਵੀ ਜਿਵੇਂ ਸੋਹਣਾ ਸੀ, ਬਹੁਤ ਸਮਾਂ ਸੋਹਣਾ ਸੀ। ਉਸ ਟਾਈਮ ਐਵੇਂ ਲੱਗਦਾ ਵੀ ਨਹੀਂ ਇਹ ਗਲਤ ਆ, ਪਰ ਜੇ ਅਸੀਂ ਉਸ ਚੀਜ਼ ਨੂੰ ਅੱਜ ਯਾਦ ਕਰੀਏ, ਅੱਜ ਸਾਨੂੰ ਬਹੁਤ ਸੋਹਣੀ ਲੱਗਦੀ ਆ ਵੀ ਜਿਹੜਾ ਇਕੱਠਾ ਪਰਿਵਾਰ। ਅੱਜ ਸਾਡਾ ਪਰਿਵਾਰ ਬਹੁਤ ਟਾਈਮ ਤੋਂ ਬਾਅਦ ਇਸ ਘਰ ਦੇ, ਮੇਰੇ ਭਰਾ ਨੇ ਘਰ ਬਣਾਉਣ ਦੇ ਚੱਕਰ 'ਚ ਹਨਾ ਤੇ ਢੋਣਾ ਆ ਨਾ, ਇਸ ਕਰਕੇ ਅੱਜ ਅਸੀਂ ਸਾਰੇ ਸੁੱਖ ਨਾਲ
ਸਾਰੇ ਇਕੱਠੇ
ਸਾਰੇ ਇਕੱਠੇ ਹੋਏ।
ਸਾਰੀ ਫੈਮਿਲੀ ਇਕੱਠੀ ਹੋਈ ਆ ਵੀ ਚਲੋ ਇਸ ਹਾਂ ਇਹਨਾਂ ਚੀਜ਼ਾਂ ਨੂੰ ਤਾਜ਼ਾ ਕਰ ਸਕੀਏ।
ਇਕੱਠੇ ਹੋਏ ਅਸੀਂ। ਇੱਕ ਸਾਡਾ ਭਰਾ ਬਾਹਰ ਆ।
ਸਾਨੂੰ ਬਹੁਤ ਵਧੀਆ ਲੱਗਿਆ, ਸਾਨੂੰ ਖੁਸ਼ੀ ਵੀ ਬਹੁਤ ਹੋਈ ਆ ਕਿ ਸਾਡੇ ਭਰਾ ਦਾ ਘਰ ਵਧੀਆ ਬਣਨ ਲੱਗਿਆ, ਕਿਉਂਕਿ ਪਿੰਡ ਦੇ ਵਿੱਚ ਇੱਕ ਭੈਣ ਨੂੰ, ਇੱਕ ਧੀ ਨੂੰ ਬਹੁਤ ਚੰਗਾ ਲੱਗਦਾ ਜਦੋਂ ਉਹਦੇ ਵੀਰੇ ਦਾ ਵਿਹੜਾ, ਆਪਣੇ ਬਾਵਲ ਦਾ ਵਿਹੜਾ ਸੋਹਣਾ ਹੋਵੇ, ਜਦੋਂ ਆਵੇ ਉਹਨੂੰ ਖੁਸ਼ੀ ਮਿਲੇ ਤੇ ਉਹਨੂੰ ਮੰਜਾ ਬਿਸਤਰਾ ਸੋਹਣਾ ਜਦੋਂ ਮਿਲਦਾ, ਰੂਮ ਮਿਲਦਾ ਤੇ ਉਹਨੂੰ ਬੜੀ ਖੁਸ਼ੀ ਲੱਗਦੀ ਆ ਨਾ।
ਤੁਸੀਂ ਇੱਧਰ ਆ ਜਾਓ ਉਧਰ ਨੂੰ ਆ ਜਾਓ ਉਹਨਾਂ ਦੇ।
ਮੈਂ ਤੁਹਾਨੂੰ ਆਪਣੀ ਗੱਲ ਦੱਸਾਂ, ਮੈਂ ਜਦੋਂ ਆਉਂਦੀ ਆ ਨਾ ਤੇ ਮੈਨੂੰ ਬੜੀ ਗਰਮੀ ਲੱਗਦੀ ਆ ਤੇ ਮੈਂ ਹਰ ਵਾਰੀ ਉਹਨਾਂ ਨੂੰ ਕਹਿੰਦੀ ਇੱਕ ਏਸੀ ਲਵਾ ਲਓ। ਮੈਂ ਗਰਮੀ ਦੀ ਮਾਰੀ ਨਾ ਅੰਦਰ ਰਹਿੰਦੀ ਵੀ ਨਹੀਂ ਹੈਗੀ ਜ਼ਿਆਦਾ, ਪਰ ਹੁਣ ਮੈਂ ਸ਼ੁਕਰ ਕਰਦੀ ਆ, ਮੈਂ ਕਿਹਾ ਵੀ ਚਲੋ ਅਗਲੀ ਰੱਖੜੀ ਤੇ ਨਾ ਮੈਂ ਹੁਣ ਤੇ ਮੈਨੂੰ ਮੈਂ ਏਸੀ ਵਿੱਚ ਬੈਠੂੰਗੀ ਕਿਉਂਕਿ ਮੈਨੂੰ ਗਰਮੀ ਨਹੀਂ ਲੱਗੂਗੀ। ਤੇ ਮੈਨੂੰ ਉਸ ਟਾਈਮ ਦਾ ਬਹੁਤ ਇੰਤਜ਼ਾਰ ਆ। ਤੇ ਅੱਜ ਮੇਰਾ ਵੀਰ ਇਹ ਭਰਜਾਈ ਛੋਟੇ ਸਾਰਿਆਂ ਤੋਂ, ਤੇ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਇਹਨਾਂ ਦੇ ਸੋਹਣੇ ਸੋਹਣੇ ਮਹਿਲ, ਸੋਹਣੇ ਮੰਦਿਰ ਬਣਨ, ਹੈ ਨਾ, ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਕ ਪੂਜਾ ਰੂਮ ਜ਼ਰੂਰ ਬਣਾ ਲੈਣਾ, ਹੈ ਨਾ, ਤੇ ਜਿੱਥੇ ਬੈਠ ਕੇ ਮਹਾਰਾਜ ਦਾ ਸ਼ੁਕਰਾਨਾ ਤੇ ਕੀਤਾ ਜਾਵੇ। ਤੇ ਛੋਟੇ ਮੈਂ ਗੱਲ ਕਰਾਂ ਆਪਣੇ ਛੋਟੇ ਭਰਾਵਾਂ ਦੀ, ਉਹਨਾਂ ਨੇ ਵੀ ਜਿੰਨੇ ਜੋਗੇ ਹੈਗੇ ਸੀ ਬਹੁਤ ਕੰਮ ਕੀਤਾ, ਕਿਉਂਕਿ ਉਹਨਾਂ ਦੀ ਉਮਰ ਬਹੁਤ ਛੋਟੀ ਸੀ। ਉਹ ਸਕੂਲ ਵੀ ਜਾਂਦੇ ਸੀ, ਪੜ੍ਹਦੇ ਸੀ, ਪਰ ਜਿੰਨੇ ਜੋਗੇ ਹੈਗੇ ਸੀ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਅਤੇ ਖੇਤ ਵਿੱਚ ਵੀ ਕੰਮ ਕਰਦੇ ਰਹੇ। ਅਤੇ ਘਰ ਵਿੱਚ ਵੀ ਹੱਥ ਵਟਾਉਂਦੇ ਰਹੇ ਜਿੰਨੇ ਜੋਗੇ ਹੈ ਸੀ ਆਪਣੀ ਉਮਰ ਦੇ ਹਿਸਾਬ ਨਾਲ। ਅਤੇ ਮਹਾਰਾਜ ਅੱਜ ਉਹਨਾਂ ਨੂੰ ਵੀ ਤਰੱਕੀਆਂ ਬਖਸ਼ਣ ਸੱਚੇ ਪਾਤਸ਼ਾਹ। ਆਪਣੇ ਆਪਣੇ ਕੰਮਾਂ 'ਤੇ ਲੱਗੇ ਨੇ, ਵਧੀਆ ਨੇ। ਅਤੇ ਜਿਵੇਂ ਕਹਿੰਦੇ ਆ ਨਾ ਵੀ ਦੇਰ ਹੈ ਹਨੇਰ ਨਹੀਂ ਆ, ਅਤੇ ਅੱਜ ਉਹਨਾਂ 'ਤੇ ਵੀ ਮਹਾਰਾਜ ਨੇ ਕਿਰਪਾ ਕੀਤੀ। ਚਲੋ ਵਾਰੀ ਵਾਰੀ ਸਭ ਦੀ ਵਾਰੀ ਆ ਹੀ ਜਾਂਦੀ ਆ ਅਤੇ ਸਟੈਪ ਬਾਈ ਸਟੈਪ ਜਾ ਰਹੇ ਨੇ। ਅਤੇ ਵੱਡੇ ਭਰਾ ਦੀ ਨੰਬਰ ਲੱਗ ਗਿਆ ਅਤੇ ਛੋਟੇ ਭਰਾ ਦਾ ਨੰਬਰ ਲੱਗ ਗਿਆ। ਹੁਣ ਉਹ ਸ਼ੁਰੂ ਕਰਨ ਜਾ ਰਹੇ ਨੇ ਆਪਣਾ ਮਕਾਨ ਢਾਹ ਢੂਹ ਕੇ, ਅਤੇ ਹੁਣ ਉਹਨਾਂ ਦੀ ਵੀ ਵਾਰੀ ਆ ਜੂਗੀ। ਉਹ ਬੈਠੇ ਨੇ ਦੂਰ, ਜਦੋਂ ਆਉਣਗੇ ਅਤੇ ਉਹ ਵੀ ਕੰਮ ਸ਼ੁਰੂ ਕਰਨਗੇ। ਅਤੇ ਬਾਕੀ ਸਾਡੇ ਭਤੀਜੇ ਭਤੀਜੀਆਂ ਇਹ ਸਾਰੇ ਹੁਣ ਜਿਹੜੀ ਸਾਡੀ ਜਗ੍ਹਾ ਸੀ ਇਹ ਇਹਨਾਂ ਨੇ ਲੈ ਲਈ ਆ, ਅਤੇ ਮਹਾਰਾਜ ਇਹਨਾਂ ਨੂੰ ਵੀ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ 'ਚ। ਇਹ ਸਾਡੇ ਵਾਂਗੂ ਇਹ ਵੀ ਇਸੇ ਵਿਹੜੇ ਵਿੱਚ ਹੱਸਣ ਖੇਡਣ, ਜਵਾਨੀਆਂ ਮਾਣਨ, ਅਤੇ ਫਿਰ ਇਹਨਾਂ ਨੇ ਭਤੀਜੀਆਂ ਨੇ ਵੀ ਪਰਦੇਸਣਾ ਹੋ ਜਾਣਾ ਆ। ਅਤੇ ਹੁਣ ਗੱਲ ਕਰਦੇ ਹਾਂ ਵੱਡੇ ਵੀਰ ਜੀ ਦੀ। ਹੁਣ ਕਿੱਥੋਂ ਕੱਟਾਂ? ਅਸੀਂ ਛੇ ਭੈਣ ਭਰਾ ਸੀ, ਛੇਆਂ ਨੇ ਹੀ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਆਪਣੀ ਆਪਣੀ ਉਮਰ ਦੇ ਹਿਸਾਬ ਨਾਲ। ਕਿਸੇ ਨੇ ਫਾਈਨੈਂਸ਼ਲੀ, ਕਿਸੇ ਨੇ ਹੱਥੀਂ ਮਿਹਨਤ ਕੀਤੀ, ਜਿੰਨੇ ਜਿੰਨੇ ਜੋਗੇ ਹੈਗੇ ਸੀ ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਚਲੋ ਮਹਾਰਾਜ ਕਿਰਪਾ ਕਰੇ, ਪਾਪਾ ਜੀ ਦੀ ਅਗਲੀ ਫੁੱਲ ਫੁਲਵਾੜੀ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੀ ਹਾਂ ਸੱਚੇ ਪਾਤਸ਼ਾਹ ਦਾ ਕਿ ਉਹਨੇ ਸਾਡੇ ਬਾਬਲ ਦੇ ਵਿਹੜੇ ਨੂੰ ਭਾਗ ਲਾਏ ਨੇ। ਬਹੁਤ ਸਮਾਂ ਗੁਜ਼ਾਰਿਆ। ਇਹ ਅੱਜ ਰਾਜਪੁਰੇ ਸ਼ਹਿਰ 'ਚ ਚਲੇ ਗਏ ਨੇ। ਚਲੋ ਆਪਣੀ ਫੈਸਿਲਿਟੀ ਦੇ ਲਈ ਹੈ ਨਾ, ਜਿੱਥੇ ਜਿੱਥੇ ਜੋ ਜਿੱਥੇ ਜਿੱਥੇ ਕਿਸੇ ਦਾ ਰਹਿਣ ਨੂੰ ਜੀਅ ਕਰਦਾ ਆਪਣੀ ਫੈਮਿਲੀ ਨੂੰ ਲੈ ਕੇ ਉਹ ਰਹਿ ਸਕਦੇ ਨੇ, ਹੈ ਨਾ। ਅਤੇ ਚਲੋ ਮੈਂ ਕਹਿੰਦੀ ਹਾਂ ਵੀ ਪਰਿਵਾ ਰਹਿਣ ਜਿੱਥੇ ਮਰਜ਼ੀ, ਪਰ ਪਰਿਵਾਰ ਦਾ ਸਭ ਦਾ ਸਾਰਿਆਂ ਦਾ ਪਿਆਰ ਆਪਸ ਵਿੱਚ ਬਣਿਆ ਰਹੇ। ਅਤੇ ਆਹ ਮੇਰੇ ਛੋਟੇ ਵੀਰ ਇਹ ਅੱਜ ਕੱਲ੍ਹ ਉੱਥੇ ਰਹਿ ਰਹੇ ਨੇ, ਪੁਰਤਗਾਲ 'ਚ ਰਹਿ ਰਹੇ ਨੇ। ਵੀਰ ਜੀ, ਤੁਸੀਂ ਕੁਛ ਕਹਿਣਾ ਚਾਹੋਗੇ?
ਬਿਲਕੁਲ, ਮੈਂ ਕਿਉਂ ਨਹੀਂ ਕਹਿਣਾ ਚਾਹਾਂਗਾ, ਕਿਉਂਕਿ ਇਸ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਜਾਂ ਮੇਰੇ ਪਿਓ ਦਾ ਰੋਲ ਹੈ ਜਾਂ ਫਿਰ ਮੇਰਾ, ਉਸ ਤੋਂ ਬਾਅਦ ਤੀਸਰੇ ਨੰਬਰ ਪਾਉਂਦੀ ਹੈ ਮੇਰੀ ਮੇਰੇ ਤੋਂ ਛੋਟੀ ਭੈਣ।
ਹਾਂ, ਬੋਲੋ, ਦੱਸੋ ਦੱਸੋ ਆਪਣੇ ਬਾਰੇ।
ਤੇ ਤਿੰਨੇ ਭੈਣਾਂ, ਹਾਲਾਂਕਿ ਗੁਰਮੀਤ ਤੇ ਸੁਖਵਿੰਦਰ ਸਿੰਘ ਜਿਹੜੇ ਉਹ ਛੋਟੇ ਹੁੰਦੇ ਸੀ, ਬਾਕੀ ਅਸੀਂ ਤਿੰਨੋਂ ਭੈਣ ਭਰਾ, ਪਿਓ ਨੇ ਤਾਂ ਜਿੰਨੀ ਮਿਹਨਤ ਕੀਤੀ ਕੀਤੀ ਹੈ, ਉਹ ਤਾਂ ਸਾਡੇ ਕੋਲ ਕੋਈ ਕਹਿਣ ਜੋਗੇ ਕੋਈ ਸ਼ਬਦ ਨਹੀਂ ਹੈ ਸਾਡੇ ਕੋਲ, ਜਿੰਨੀ ਉਹਨਾਂ ਨੇ ਮਿਹਨਤ ਕਰਕੇ ਜ਼ਮੀਨ ਬਣਾਈ ਹੈ ਤੇ ਇਸ ਘਰ ਦੇ ਵਿੱਚ ਯੋਗਦਾਨ ਦਿੱਤਾ।
ਮੁੱਲ ਨਹੀਂ ਕਹਿ ਨਹੀਂ ਸਕਦੇ, ਮੁੱਲ ਨਹੀਂ ਪਾ ਸਕਦੇ।
ਇਹ ਘਰ ਜਿਹੜਾ ਬਣਿਆ ਹੈ ਸਭ ਤੋਂ ਪੁਰਾਣਾ ਘਰ ਸਾਡਾ, ਕਿਉਂਕਿ ਇਸ ਤੋਂ ਪਹਿਲਾਂ ਸਾਡੇ ਕੋਲ ਜਿਵੇਂ ਕਹਿ ਲਓ ਕਿ ਇੱਕ ਛੰਨ ਟਾਈਪ ਹੀ ਹੁੰਦੇ ਸੀ ਸਾਡੇ ਕੋਲ, ਕਾਨਿਆਂ ਦੀ ਛੰਨ ਹੁੰਦੀ ਸੀ ਸਾਡੇ ਕੋਲ।
ਕਾਨਿਆਂ ਦੀ ਛੱਤ ਹੁੰਦੀ ਸੀ।
ਤੇ ਵਾਹਿਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਨੇ ਰੁਜ਼ਗਾਰ ਦਿੱਤਾ ਮੈਨੂੰ ਮਾਂ ਪਿਓ ਦੇ ਆਸ਼ੀਰਵਾਦ ਸਦਕਾ, ਤੇ ਉਸ ਰੁਜ਼ਗਾਰ ਦੇ ਨਾਲ ਉਸ ਕਮਾਈ ਦੇ ਵਿੱਚੋਂ ਕੁਝ ਪਾਪਾ ਜੀ ਦੀ ਕਮਾਈ ਤੇ ਆਹ ਜਿਹੜਾ ਘਰ ਸਭ ਤੋਂ ਪਹਿਲਾਂ ਅਸੀਂ ਸਾਡੇ ਖਾਨਦਾਨ ਦੇ ਵਿੱਚ ਆਹ ਘਰ ਬਣਨਾ ਸ਼ੁਰੂ ਹੋਇਆ। ਇਸ ਘਰ ਦੇ ਵਿੱਚੋਂ ਅਸੀਂ ਸਾਰੇ ਮੈਂਬਰ, ਸਾਰੇ ਭੈਣ ਭਰਾ ਦੇਖੋ, ਦੁਨੀਆ ਦਾ ਦਸਤੂਰ ਹੈ, ਭੈਣ ਭਰਾ ਸਾਰੇ ਅਲੱਗ ਹੁੰਦੇ ਆ।
ਬਿਲਕੁਲ।
ਦਸਤੂਰ ਹੈ ਦੁਨੀਆ ਦਾ, ਹੋਣਾ ਹੀ ਪੈਂਦਾ ਹੁੰਦਾ, ਕਾਰਨ ਕੁਝ ਵੀ ਹੋਵੇ ਹੋਣਾ ਹੀ ਪੈਂਦਾ ਹੁੰਦਾ, ਹਰ ਇੱਕ ਨੂੰ ਹੋਣਾ ਪੈਂਦਾ ਹੁੰਦਾ। ਅਸੀਂ ਰਾਜਪੁਰੇ ਚਲੇ ਗਏ ਹਾਂ, ਦੋ ਭਰਾ ਇੱਥੇ ਨੇ, ਭੈਣਾਂ ਵਿਆਹੀਆਂ ਗਈਆਂ, ਤੇ ਆਹ ਜਿਹੜਾ ਘਰ ਸਭ ਤੋਂ ਪੁਰਾਣਾ ਜੱਦੀ ਘਰ ਜਿਹਨੂੰ ਕਹਿ ਸਕਦੇ ਅਸੀਂ, ਉਹ ਸਾਡੇ ਛੋਟੇ ਵੀਰ ਦੇ ਹਿੱਸੇ ਆਇਆ। ਤੇ ਹੁਣ ਹੁਣ ਵਾਰੀ ਆਈ ਹੈ ਇਹਨਾਂ ਦੀ ਕਿ ਇਸ ਘਰ ਨੂੰ ਦੇਖੋ, ਚੰਗੇ ਚੰਗੇ ਘਰ ਲੈਂਟਰ ਬਣਾ ਕੇ ਵੀ ਲੋਕੀ ਹੋਰ ਵਧੀਆ ਬਣਾਉਣ ਵਾਸਤੇ ਉਹਨੂੰ ਤੋੜਦੇ ਹੁੰਦੇ ਆ, ਪਰ ਸਾਡਾ ਘਰ ਜਿਹੜਾ ਹੈਗਾ ਇਹ ਸਾਡਾ ਦੇਖੋ, ਜਿਵੇਂ ਪੁਰਾਣੇ ਹੁੰਦੇ ਸੀ ਬਾਲੇ, ਟਾਈਲਾਂ, ਗਾਡਰ, ਹੈ ਨਾ, ਸ਼ਾਇਦ ਹੀ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਘਰ ਹੋਵੇ ਇਸ ਤਰ੍ਹਾਂ ਦਾ, ਠੀਕ ਹੈ ਨਾ।
ਬਿਲਕੁਲ।
ਪਰ ਸਾਡਾ ਘਰ ਹੈ ਜਿਹੜਾ ਬਣਿਆ ਹੋਇਆ, ਅੱਜ ਨੰਬਰ ਆਇਆ, ਅੱਜ ਵਾਰੀ ਆਈ ਹੈ ਸਾਡੇ ਛੋਟੇ ਵੀਰ ਨੂੰ। ਇਹਨੂੰ ਯਾਦ ਸਾਡੀ ਬੜੀ ਜੁੜੀ ਹੋਈ ਹੈ ਇਸ ਘਰ ਦੇ ਨਾਲ। ਅਸੀਂ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਕਹਾਂ ਕਿ ਇਹਨੂੰ ਤੋੜ ਕੇ ਬਣਾ ਰਹੇ ਹਾਂ ਅਸੀਂ, ਪਰ ਅਸੀਂ ਇਹ ਕਹਿ ਸਕਦਾ ਕਿ ਇਹਨੂੰ ਅਸੀਂ ਹੁਣ ਨਵਾਂ ਬਣਾ ਰਹੇ ਹਾਂ, ਅਸੀਂ ਹੁਣ ਨਵਾਂ ਬਣਾ ਰਹੇ ਹਾਂ, ਠੀਕ ਹੈ ਨਾ।
ਨਵਾਂ ਬਣਾ ਰਹੇ, ਨਵਾਂ ਬਣਾ ਰਹੇ।
ਹਰ ਹਰ ਇੱਕ ਦੁਨੀਆ ਦੁਨੀਆ ਦੇ ਵਿੱਚ ਹਰ ਕੋਈ ਜਿਹੜਾ ਹੈ ਨਾ ਨਵਾਂ ਕਰਦਾ, ਤੇ ਇਹ ਛੋਟਾ ਵੀਰ ਸਾਡਾ ਇਹਨੂੰ ਵੀ ਨਵਾਂ ਕਰ ਰਿਹਾ। ਤੇ ਸਾਰਿਆਂ ਦੇ ਆਸ਼ੀਰਵਾਦ ਨਾਲ, ਮਾਤਾ ਪਿਤਾ ਮਾਂ ਪਿਓ ਦੇ ਆਸ਼ੀਰਵਾਦ ਦੇ ਸਦਕਾ ਤੇ ਅਸੀਂ ਸਾਰੇ ਭੈਣ ਭਰਾ ਅੱਜ ਇਕੱਠੇ ਹੋਏ ਹਾਂ।
ਇੱਕ ਸਾਡਾ ਬੜਾ ਛੋਟਾ ਵੀਰ ਬੋਲਦਾ ਹੀ।
ਸਾਨੂੰ ਖੁਸ਼ੀ ਵੀ ਹੈ, ਸਾਨੂੰ ਖੁਸ਼ੀ ਵੀ ਹੈ ਕਿ ਘਰ ਨਵਾਂ ਬਣ ਰਿਹਾ, ਤੇ ਸਾਨੂੰ ਥੋੜ੍ਹਾ ਜਿਹਾ ਮਨ ਵਿੱਚ ਆਉਂਦਾ ਵੀ ਹੈ ਕਿ ਸਾਡੀ ਇਹ ਯਾਦ ਜਿਹੜੀ ਹੈ ਹੁਣ ਇੱਥੋਂ ਜਿਹੜੀ ਆਹ ਆਹ ਜਿਹੜੀ ਟਾਇਲ ਬਾਲੇ, ਇਹ ਯਾਦ ਜਿਹੜੀ ਹੁਣ ਸਾਨੂੰ ਦੇਖਣ ਨੂੰ ਨਹੀਂ ਮਿਲਣੀ। ਪਰ ਆਹ ਸਾਡੀ ਭੈਣ ਦਾ ਉਪਰਾਲਾ, ਇਹ ਇਹਨੇ ਸੋਚਿਆ ਕਿ ਅਸੀਂ ਇਸ ਯਾਦ ਨੂੰ ਵੀ ਸੰਭਾਲ ਕੇ ਰੱਖੀਏ, ਤੇ ਇਸੇ ਕਰਕੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਆਪ ਵਿੱਚ ਖਲੋ ਕੇ ਆਪ ਆਪਣੇ ਆਸ਼ੀਰਵਾਦ ਦੇ ਨਾਲ ਕੰਮ ਨੂੰ ਨੇਪਰੇ ਚਾੜਨ।
ਇਸ ਕੰਮ ਨੂੰ
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ ਚਲੋ।
ਪਾਪਾ ਹੀ ਨਾਲ।
ਮਾਹੌਲ ਨਾਲ ਇਹਨਾਂ ਨੇ ਵਧੀਆ ਬਣਾਉਣੇ ਆ।
ਹੂੰ ਹੂੰ ਕੁਛ ਨਾਲੇ ਪੁਰਾਣੇ ਹੋ ਗਏ ਨਾ ਬਹੁਤ ਜ਼ਿਆਦਾ, ਕਿ ਇਹ ਪੈਂਤੀ ਕੁ ਸਾਲ ਹੋ ਗਏ ਆ ਤੇ ਇਸ ਘਰ ਨੂੰ ਬਣੇ ਹੋਏ ਨੂੰ, ਕਿਉਂਕਿ ਅਸੀਂ
ਆ ਪੁਰਾਣੇ ਤਾਂ ਹੋਏਗਾ, ਤੀਹ ਪੈਂਤੀ ਸਾਲ ਹੋ ਗਏ।
ਨਿਆਣਿਆਂ ਨੇ
ਵੀ ਜਦ ਮੈਨੂੰ ਲੱਗਦਾ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਹੋਣੇ ਆ ਜਦੋਂ ਇਹ ਘਰ ਬਣਾਇਆ ਸੀ। ਹੁਣ ਸਾਡੀ ਵੀ ਉਮਰ ਜਿਵੇਂ ਕਹਿੰਦੇ ਆ ਵੀ ਛਿਆਲੀ ਸੰਤਾਲੀ ਦੀ ਹੋ ਗਈ ਆ, ਪੰਜਾਹ ਨੂੰ ਪਹੁੰਚਣ ਵਾਲੇ ਆ, ਤੇ ਪੈਂਤੀ ਕੁ ਸਾਲ ਦਾ ਹੋ ਗਏ ਹੋਣੇ ਬਣੇ ਨੂੰ, ਹਨਾ।
ਨਿਆਣਿਆਂ ਨੇ ਖੇਤ ਰੱਖੇ ਕਰਨੇ ਕਰਾ। ਹਾਂਜੀ। ਪਰ ਸਾਡੇ ਪਾਪਾ ਜੀ ਨੇ ਵੀ ਬਹੁਤ ਮਿਹਨਤ ਕੀਤੀ ਆ, ਬਹੁਤ ਜ਼ਿਆਦਾ।
ਪੈਂਤੀ ਸਾਲ ਹੋ ਗਏ, ਪੈਂਤੀ ਚਾਲੀ ਸਾਲ ਹੋ ਗਏ ਸਮਝ ਲਓ।
ਇਹਨਾਂ ਦੀ ਇਹਨਾਂ ਦਾ ਜਿਹੜਾ ਜੀਵਨ ਆ ਸਾਰਾ ਇੱਕ ਖੇਤ ਦੇ ਵਿੱਚ ਨਿਕਲਿਆ ਫਕੀਰਾਂ ਤਰ੍ਹਾਂ। ਤੁਸੀਂ ਦੇਖ ਹੀ ਰਹੇ ਹੋ ਕਿ ਹੁਣ ਵੀ ਅਸੀਂ ਇਹਨਾਂ ਨੂੰ ਖੇਤ ਦੇ ਵਿੱਚੋਂ ਬੁਲਾਇਆ ਵੀ ਅਸੀਂ ਤੁਹਾਨੂੰ ਆਪਣੇ ਵਿੱਚ ਲੈਣਾ ਤੇ ਅਸੀਂ ਹਮੇਸ਼ਾ ਤੁਸੀਂ ਸਾਡੇ ਨਾਲ ਜਿਉਂਦੇ ਰਹੋ, ਹਨਾ। ਦੁਨੀਆ ਤੋਂ ਦੇਖੋ ਆਪਾਂ ਵਿਛੜਨਾ ਸਾਰਿਆਂ ਨੇ, ਅੱਜ ਆਪਾਂ ਸਾਰੇ ਇਕੱਠੇ ਖੜੇ ਆ, ਆਪਣੇ ਵਿੱਚੋਂ ਪਤਾ ਨਹੀਂ ਕਿਹਨੇ ਪਹਿਲਾਂ ਚਲੇ ਜਾਣਾ ਆ, ਪਰ ਅੱਜ ਜਿਹੜਾ ਅੱਜ ਦੀ ਜਿਹੜੀ ਯਾਦ ਆ ਨਾ, ਇਹਨਾਂ ਨੇ ਸਾਨੂੰ ਹਮੇਸ਼ਾ ਜਿਉਂਦਾ ਰੱਖਣਾ, ਹਮੇਸ਼ਾ ਜੋੜ ਕੇ ਰੱਖਣਾ।
ਤੇ ਪਾਪਾ ਜੀ ਇਮੋਸ਼ਨਲ ਹੋ ਰਹੇ ਨੇ ਤੇ ਖੁਸ਼ ਵੀ ਨੇ, ਕਿਉਂਕਿ ਇਹਨਾਂ ਨੂੰ ਸ਼ੌਂਕ ਸੀ ਬਹੁਤ ਕਿ ਮੇਰੇ ਜਿਉਂਦੇ ਜਿਉਂਦੇ ਇਸ ਵਿਹੜੇ ਦੇ ਵਿੱਚ ਇੱਕ ਸੋਹਣਾ ਮਹਿਲ ਬਣੇ,
ਇਤਨੀ ਵੀ ਲੈਣਾ।
ਕਿਉਂਕਿ ਇਹਨਾਂ ਨੇ ਮਿਹਨਤ ਦੇ ਨਾਲ ਨਾ, ਇਹ ਸਾਡੀ ਥੋੜੀ ਜਿਹੀ ਜਗ੍ਹਾ ਸੀ ਸਿਰਫ ਇੰਨੀ ਹੀ, ਤੇ ਫਿਰ ਇਹਨਾਂ ਨੇ ਨਾ ਇਧਰੋਂ ਥੋੜੀ ਥੋੜੀ ਜਗ੍ਹਾ ਖਰੀਦ ਖਰੀਦ ਕੇ ਇਸ ਜਗ੍ਹਾ ਨੂੰ ਦੂਰ ਤੱਕ ਵੱਡਾ ਕੀਤਾ, ਆਪਣੇ ਤਿੰਨੇ ਪੁੱਤਰਾਂ ਦੀ ਵੀ ਮੇਰੇ ਤਿੰਨੇ ਪੁੱਤਰਾਂ ਦੀ ਬਰਾਬਰ ਜਗ੍ਹਾ ਹੋ ਜੇ, ਵੀ ਕਿਸੇ ਨੂੰ ਮਤਲਬ ਤੰਗੀ ਨਾ ਲੱਗੇ। ਇਹਨਾਂ ਨੇ ਆਪ ਤੰਗੀ ਕੱਟ ਕੇ ਆਪਣੇ ਪੁੱਤਰਾਂ ਦੀ ਜਗ੍ਹਾ ਵਿਹੜੇ ਪੂਰੇ ਕੀਤੇ। ਤੇ ਸਿਮਰਨ ਬਾਹਰ ਵੀ ਕੈਮਰਾ ਮਾਰ ਕੇ ਹਨਾ ਦਿਖਾਉਣਾ ਆ। ਤੇ ਵੀ ਪਹਿਲਾਂ ਇੱਥੇ ਤੱਕ ਹੀ ਹੁੰਦੀ ਸੀ। ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਆ, ਅਸੀਂ ਇਹਨਾਂ ਦੀ ਮਿਹਨਤ ਦਾ ਦੇਣ ਨਹੀਂ ਦੇ ਸਕਦੇ, ਬਸ ਸਾਨੂੰ ਮਾਣ ਹੈ ਵੀ ਇਹਨਾਂ ਨੇ ਆਪ ਐਸ਼ ਵੀ ਕੀਤੀ।
ਇਹਨਾਂ ਦੇ ਨਾਲ ਨਾਲ ਇਹਨਾਂ ਦੇ ਨਾਲ ਨਾਲ ਸਾਡੀ ਬੀਬੀ ਮਦਰ ਸਾਡੀ ਵੀ ਪਤੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੀ ਰਹੀ ਹੈ ਖੇਤਾਂ ਦੇ ਵਿੱਚ, ਖੇਤਾਂ ਦੇ ਵਿੱਚ ਵੀ ਪੂਰਾ ਕੰਮ ਕੀਤਾ।
ਆ ਸਾਡੀ ਬੀਬੀ, ਇਹ ਹਮੇਸ਼ਾ ਇਹਨਾਂ ਨੇ ਖੇਤ ਵਿੱਚ ਕੰਮ ਕੀਤਾ ਬੀਬੀ ਨੇ ਸਾਡੀ ਨੇ। ਤੇ ਮਹਾਰਾਜ ਚਲੋ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਜਿੰਨੀ ਵੀ ਜ਼ਿੰਦਗੀ ਆ ਇਹਨਾਂ ਦੀ ਤੰਦਰੁਸਤੀ ਨਾਲ ਗੁਜ਼ਰੇ ਹਨਾ। ਤੇ ਆਪਣੇ ਪੁੱਤਰਾਂ ਦਾ ਸਭ ਦਾ ਆਪ ਘਰ ਨਵੇਂ ਆਪਣੇ ਟਾਈਮ ਤਾਂ ਇਹਨਾਂ ਨੇ ਜਿਹੜੇ ਬਣਾਤੇ ਵਧੀਆ ਸੀ, ਪਰ ਹੁਣ ਅੱਗੋਂ ਵੀ ਆਪਣਾ ਦੇ ਆਪਣੇ ਪੁੱਤਰਾਂ ਦੇ ਵਿਹੜੇ ਘਰ ਦੇਖ ਕੇ ਜਾਣ, ਜਿਹੜਾ ਇਹਨਾਂ ਨੇ ਥੋੜੀ ਥੋੜੀ ਕਮਾਈ ਜੋੜ ਜੋੜ ਕੇ ਤੰਗੀਆਂ ਕੱਟ ਕੇ ਇਹਨਾਂ ਦੇ ਵਿਹੜੇ ਵੱਡੇ ਕੀਤੇ। ਤਿੰਨਾਂ ਦੇ ਹਿੱਸਿਆਂ ਨੂੰ ਤਿੰਨ ਹਿੱਸੇ, ਇਸ ਵਿਹੜੇ ਨੂੰ ਤਿੰਨ ਹਿੱਸਿਆਂ 'ਚ ਵੰਡ ਕੇ, ਜਿਹੜਾ ਕਿ ਇੱਕ ਹਿੱਸਾ ਹੀ ਜਗ੍ਹਾ ਸੀ ਜਿਨ੍ਹਾਂ ਨੂੰ ਤਿੰਨ ਹਿੱਸੇ ਬਣਾ ਦਿੱਤਾ, ਵੱਡੀ ਖਰੀਦ ਖਰੀਦ ਕੇ ਤਿੰਨਾਂ ਦੇ ਹਿੱਸੇ ਬਰਾਬਰ ਕਰ ਦਿੱਤੇ। ਤੇ ਇਹ ਆਪਣੇ ਹੁੰਦੇ ਹੁੰਦੇ ਇਹਨਾਂ ਦੇ ਤਿੰਨਾਂ ਆਪਣੇ ਪੁੱਤਰਾਂ ਦੇ ਮਹਿਲ ਦੇਖ ਲੈਣ। ਵੱਡਿਆਂ ਦੇ ਤਾਂ ਬਣ ਗਿਆ ਮਹਾਰਾਜ ਦੀ ਕਿਰਪਾ ਨਾਲ, ਤੇ ਹੁਣ ਛੋਟੇ ਦੀ ਵਾਰੀ ਆ, ਤੇ ਇਹ ਵਿਚਕਾਰ ਵਾਲਿਆਂ ਦਾ ਵੀ ਮਹਾਰਾਜ ਮਿਹਰ ਕਰੇ ਬਣ ਜਾਊਗਾ ਹਨਾ। ਉਹ ਵੀ ਹੁਣ ਚਲੇ ਗਏ ਨੇ, ਚਲੋ ਮਿਹਨਤ ਕਰਨਗੇ ਤੇ ਮਹਾਰਾਜ ਭਾਗ ਲਾਉਣ ਉਹਨਾਂ ਨੂੰ ਵੀ। ਤੇ ਤੁਸੀਂ ਵੀ ਸਾਰੇ ਅਸੀਸਾਂ ਦਿਓ, ਤੇ ਇਹ ਮਤਲਬ ਜਿੰਨੀ ਜ਼ਿੰਦਗੀ ਇਹਨਾਂ ਦੀ ਹੈਗੀ ਆ ਇਸ ਘਰ ਦੇ ਵਿੱਚ ਸੋਹਣੀ ਗੁਜ਼ਾਰ ਕੇ ਜਾਣ।
ਸਭ ਕੁਛ ਦੇਖ ਕੇ ਜਾਣ, ਸਭ ਕੁਛ ਜਾ ਦੇਖ ਕੇ ਜਾਣ, ਫੇਰ ਵੀ ਆਪਣਾ ਮਹਿਲ ਆਪਣਾ ਦੇਖ ਕੇ ਜਾਣ ਉੱਥੇ।
ਘਰ ਵਾਲੀ ਜਿਹੜੇ ਮੇਰੇ ਵੀਰ ਅੱਜ ਕੱਲ੍ਹ ਬਾਹਰ ਗਏ ਹੋਏ ਨੇ, ਇਹ ਵੱਡੀ ਭਾਬੀ ਆ, ਵੱਡੀ ਭਾਬੀ ਆ ਸਭ ਤੋਂ ਵੱਡੀ, ਵੱਡੇ ਵੀਰ ਜੀ ਨਾਲ ਮਿਲਾਇਆ ਤੇ ਰਾਜਪੁਰੇ ਸ਼ਹਿਰ 'ਚ ਰਹਿੰਦੇ ਨੇ। ਇਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ ਇੱਥੇ ਇਸ ਘਰ ਨੂੰ ਅੱਗੇ ਵਧਾਉਣ ਦੇ ਵਿੱਚ, ਤੇ ਕਿਉਂਕਿ ਇਹ ਰਾਜਪੁਰੇ ਸ਼ਹਿਰ ਤੋਂ ਹੀ ਨੇ, ਇਹਨਾਂ ਨੂੰ ਕਾਫੀ ਨੌਲੇਜ ਸੀ। ਅਸੀਂ ਇੱਥੇ ਪਿੰਡ ਵਿੱਚ ਰਹਿੰਦੇ ਸੀ ਤੇ ਇਹਨਾਂ ਨੇ ਵੀ ਸਾਨੂੰ ਬਹੁਤ ਕੁਛ ਆ ਕੇ ਸਿਖਾਇਆ, ਤੇ ਕਿਉਂਕਿ ਸ਼ਹਿਰ ਵਿੱਚ ਬਹੁਤ ਕੁਛ ਦੇਖ ਕੇ ਆਏ ਸੀ, ਸਾਨੂੰ ਜਿੰਨੀ ਕੁ ਫੈਸਿਲਿਟੀ ਦੇ ਸਕਦੇ ਸੀ ਇਹਨਾਂ ਨੇ ਆ ਕੇ ਸਾਨੂੰ ਫੈਸਿਲਿਟੀ ਦਿੱਤੀ। ਤੇ ਹੁਣ ਅਸੀਂ ਇਹ ਇਹ ਅੱਜ ਦੀ ਗੱਲ ਤਾਂ ਅਸੀਂ ਕਰ ਲਈ ਆ। ਹੁਣ ਜਦੋਂ ਸਾਡੇ ਵੀਰ ਦਾ ਇਹ ਸ਼ੁਰੂਆਤ ਹੋਊਗੀ ਘਰ ਬਣਨ ਦੀ, ਤੇ ਉਦੋਂ ਵੀ ਅਸੀਂ ਥੋੜਾ ਜਿਹਾ ਸਾਹਮਣੇ ਆਵਾਂਗੇ। ਜਦੋਂ ਇਹ ਬਣ ਜਾਣਗੇ, ਪੂਰਾ ਰੈਡੀ ਹੋ ਜਾਊਗਾ, ਮਹਾਰਾਜ ਜੀ ਵੀ ਚਰਨ ਪਾ ਦੇਣਗੇ, ਅਸੀਂ ਫੇਰ ਅਹ, ਤੁਹਾਡੇ ਨਾਲ ਜੁੜਾਂਗੇ ਤੇ ਤੁਹਾਨੂੰ ਦਿਖਾਵਾਂਗੇ ਤੇ ਸਾਡੇ ਵੀਰੇ ਨੇ ਕਿਵੇਂ ਦਾ ਆਪਣਾ ਘਰ ਬਣਾਇਆ।
ਲੈਂਟਰ ਖੁਸ਼ੀ ਖੁਸ਼ੀ ਨਾਲ ਲੈਂਟਰ ਪੈ ਜਾਏ ਤੇ ਚੜ ਜਾਵੇ ਬਸ।
ਮਹਾਰਾਜ ਜੀ ਮਿਹਰ ਕਰਨ ਇਹਨਾਂ ਤੇ ਕਿ ਸੋਹਣੇ ਸੋਹਣੇ ਇਹਨਾਂ ਦੇ ਮਹਿਲ ਮੰਦਰ ਬਣਨ, ਹਨਾ, ਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਇਹਨਾਂ ਨੂੰ
ਅਸੀਂ ਵੀ ਬੈਠੇ ਬੈਠੇ ਦੇਖੀਏ
ਕਾਮਯਾਬੀ ਬਖਸ਼ੇ।
ਰੱਖਣ ਤੇ ਆਪਣੇ ਇਹਨਾਂ ਦੇ ਮਹਿਲਾਂ ਦੀ ਉਸਾਰੀ
ਇਹਨਾਂ ਨੂੰ ਪੁੱਤਾਂ ਦਾ ਆਪਣੇ ਦਾ।
ਆਪ ਵਿੱਚ ਖਲੋ ਕੇ ਪਰਮਾਤਮਾ ਕਰੇ।
ਖਲੋ ਕੇ ਤੇ ਨੇਪਰੇ ਚਾੜਨਾ ਮਹਾਰਾਜ ਜੀ, ਹਨਾ। ਤੁਸੀਂ ਵੀ ਸਾਰੇ ਅਸੀਸਾਂ ਦਿਓ, ਜਿੰਨੇ ਵੀ ਤੁਸੀਂ ਵੀਡੀਓਜ਼ ਨੂੰ ਦੇਖੋਗੇ ਅਸੀਸਾਂ ਦਿਓ, ਤੇ ਇਸ ਬਜ਼ੁਰਗ ਵੱਲ ਝਾਤੀ ਮਾਰ ਕੇ ਦੇਖ ਲਿਓ ਵੀ ਇਹਨਾਂ ਦੇ ਫੈਮਿਲੀ ਦੇ ਵਿੱਚ, ਹਨਾ, ਮਤਲਬ ਇਹਨਾਂ ਦਾ ਜੱਦੀ ਘਰ ਸੀ ਇਹ, ਤੇ ਅੱਜ ਉਹ ਆਪਣੇ ਬੈਠੇ ਬੈਠੇ ਇਸ ਘਰ ਨੂੰ ਨਵਾਂ ਬਣਦਾ ਦੇਖ ਰਿਹਾ ਹੈ।
ਦੇਖ ਖੁਸ਼ੀ ਦੀ ਗੱਲ।
ਤੇ ਸੋ ਅੱਜ ਸਾਨੂੰ ਦਿਓ ਇਜਾਜ਼ਤ, ਇੱਥੇ ਤੱਕ ਹੀ ਅੱਜ ਦੀ ਵੀਡੀਓ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।